ਡੇੜਾ ਬਾਬਾ ਨਾਨਕ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਦੀ VOTING ਸ਼ੁਰੂ ਹੋ ਚੁੱਕੀ ਹੈ। ਡੇੜਾ ਬਾਬਾ ਨਾਨਕ ਦੇ ਨਗਰ ਕੌਂਸਲ ਚੋਣਾਂ ਨੂੰ ਲੈ ਕੇ 13 ਵਾਡਾਂ ਦੀ ਵੋਟ ਪ੍ਰਕਿਰਿਆ ਸ਼ੁਰੂ ਹੋ ਗਈ ਹੈ ਜੋ 7 ਵਜੇ ਤੋਂ ਲੈ ਕੇ 4 ਵਜੇ ਤੱਕ ਚੱਲੇਗੀ। ਤੁਹਾਨੂੰ ਦੱਸ ਦਈਏ ਕਿ ਸਕਰੀਨ ਦੇ ਉੱਪਰ ਡੇੜਾ ਬਾਬਾ ਨਾਨਕ 5 ਨੰਬਰ ਬੂਜੇ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰ ਰਹੇ ਹਾਂ। ਪ੍ਰਸ਼ਾਸਨ ਦੇ ਵੱਲੋਂ ਬਹੁਤ ਹੀ ਪੁਖਤਾ ਪ੍ਰਬੰਧ ਕੀਤੇ ਗਏ ਹਨ। ਤਾਂ ਜੋ ਚੋਣਾਂ ਦੇ ਵਿੱਚ ਕੋਈ ਅਨਸਖਾਵੀ ਘਟਨਾ ਨਾ ਵਾਪਰੇ ਅਤੇ ਅਮਨ ਅਮਾਨ ਦੇ ਨਾਲ ਜੋ ਚੋਣਾਂ ਹਨ ਉਹ ਸ਼ਾਮ ਤੱਕ ਮੁਕੰਮਲ ਹੋ ਜਾਣ। ਵੋਟਰ ਆਪਣੀ ਵੋਟ ਦਾ ਇਸਤੇਮਾਲ ਸਵੇਰੇ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਕਰ ਸਕਦੇ ਹਨ। ਭਜੀ ਕੀ ਨਾਮ ਆਪਾਂ? ਮੇਰਾ ਆਨੰਦ ਦੀਪੰਕਰ ਜੀ। ਕੀ ਵੋਟ ਪਾ ਕੇ ਆਇਓ ਕਿਸ ਤਰ੍ਹਾਂ ਦਾ ਲੱਗ ਰਿਹਾ ਮਾਹੌਲ? ਕੀ ਕਹਿਣਾ ਚਾਹੁੰਦੇ ਬਾਕੀ ਵੋਟਰਾਂ ਨੂੰ? ਮਾਹੌਲ ਆਪਣੇ ਆਪਣੇ ਕੈਂਡੀਡੇਟ ਖਲੋਤੇ ਆਪਣੇ ਆਪਣੀ ਮਿਹਨਤ ਆ ਹਰ ਇੱਕ ਦੀ। ਬਾਕੀ ਲੋਕਾਂ ਜਨਤਾ ਦੀ ਮਰਜ਼ੀ ਆ। ਕੱਲੀ ਵੋਟ ਤੇ ਕੁਝ ਨਹੀਂ ਕਹਿ ਸਕਦੀ। ਇਹੀ ਗੱਲ ਹੈ ਬਾਕੀ ਜਿਹਦੀ ਕਾਲਪੁਰਖ ਹੈ ਕੋ ਹਾਮੀ ਪਰੇਗਾ ਉਹੋ ਚੀਜ਼ ਹੋਣੀ ਹੈ ਬੰਦਾ ਦੇ ਜੋ ਕਰਦਾ ਉਹ ਕਰਦਾ ਹੀ ਵਾਪੇ ਛਰ ਕੋਈ ਪਾਰਟੀ ਲਾੜਦੀ ਹੈ ਕੀ ਕਹਾਂ ਜਾਂਦੇ ਆ ਵੋਟ ਦੇ ਹੱਥ ਦਾ ਇਸਤੇਮਾਲ ਕਰਨਾ ਚਾਹੀਦਾ ਹੈ ਹਾਂ ਕਰਨਾ ਚਾਹੀਦਾ ਜਰੂਰ ਕਰਨਾ ਚਾਹੀਦਾ ਹਰ ਇੱਕ ਬੰਦੇ ਨੂੰ ਕਰਨਾ ਚਾਹੀਦਾ ਆਪ ਟਾਈਮ ਕੱਢ ਕੇ ਆਓ ਵੋਟ ਪਾਓ ਇਹ ਤੁਹਾਡਾ ਹੱਕ ਆ ਤੁਸੀਂ ਕਦੋਂ ਟਾਈਮ ਸੀ ਚੁੰਨਾ ਚਾਹੁੰਦੇ ਵਧੀਆ ਦੇ ਹਰ ਇੱਕ ਬੰਦਾ ਵਧੀਆ ਹੀ ਚਾਹੁੰਦਾ ਤੇ ਇਹ ਵੀ ਵਧੀਆ ਚਾਹੁੰਦੇ ਜੀ ਸਾਰੇ ਵਧੀਆ ਚਾਹੁੰਦੇ ਜੀ ਹੈਨਾ ਤਾਂ ਕਰਕੇ ਹਰ ਇੱਕ ਨੂੰ ਵਧੀਆ ਹੀ ਚਾਹੀਦਾ ਹੁੰਦਾ ਮਾੜਾ ਤਾਂ ਕੋਈ ਨਹੀਂ ਕਹਿੰਦਾ ਹੋਏ ਸਾਰੇ ਕਹਿੰਦੇ ਵਧੀਆ ਹੈ ਤਾਂ ਕਰਕੇ ਸੁਨਾਮ ਆਪਣਾ ਮੀਆਂ ਡਾਕਟਰ ਹੁਮ ਪ੍ਰਕਾਸ਼ ਡਾਕਟਰ ਸਾਹਿਬ ਕੀ ਕਹਿਣਾ ਚਾਹੁੰਦੇ ਹੋ VOTING ਪ੍ਰਕਿਰਿਆ ਸ਼ੁਰੂ ਹੋ ਗਈ ਕਿਸ ਤਰੀਕੇ ਦਾ ਮਾਹੌਲ ਲੱਗ ਰਿਹਾ ਤੇ ਵੋਟਰਸ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਤੁਸੀਂ ਵੀ ਆਪਣੇ ਹੱਕ ਦਾ ਇਸਤੇਮਾਲ ਕਰਕੇ ਆਇਓ ਦੇਖੋ ਜੀ ਵੋਟ ਪਾਉਣਾ ਸਾਡਾ ਅਧਿਕਾਰ ਹੈਗਾ ਤੇ ਹਰ ਵੋਟਰ ਨੂੰ ਜਿਹੜੀ ਵੋਟ ਹੈ ਇਹ ਪਾਉਣੀ ਚਾਹੀਦੀ ਹੈ ਆਪਣੀ ਮਰਜ਼ੀ ਦਾ ਜਿਹੜਾ ਕੈਂਡੀਡੇਟ ਹੈ ਉਹਨੂੰ ਵੋਟ ਪਾਓ ਤੇ ਉਹਨੂੰ ਜਿਤਾਓ ਕਿਸ ਤਰੀਕੇ ਨਾਲ ਸੋਚ ਕੇ ਤੁਸੀਂ ਵੋਟ ਪਾਈ ਹੈ ਇਹ ਸੋਚ ਕੇ ਪਾਈ ਹੈਗੀ ਆ ਵੀ ਇਹ ਜਿੱਤਣ ਵਾਲੇ ਕੈਂਡੀਡੇਟ ਜਿਹੜੇ ਹੈਗੇ ਨੇ ਸਾਡੇ ਸ਼ਹਿਰ ਦਾ ਵਿਕਾਸ ਕਰਨ ਇੱਥੇ ਲਾਈਟ ਦਾ ਚੰਗਾ ਪ੍ਰਬੰਧ ਹੋਣਾ ਚਾਹੀਦਾ ਇੱਥੇ ਸਫਾਈ ਦਾ ਠੀਕ ਪ੍ਰਬੰਧ ਹੋਣਾ ਚਾਹੀਦਾ मैम कोनੰ ਲੈ ਕੇ ਅੱਜ ਸਾਰਾ ਬਟਿਆ ਚੱਲ ਰਹੀ ਹੈ ਤੁਸੀਂ ਵੀ ਹਰ ਬੁਲਤੀ ਜਾ ਰਹੇ ਕਿਸਤੀ ਕਿਤਾ ਮਾਹੌਲ ਲੱਗ ਰਿਹਾ ਕਿਵੇਂ ਚੱਲ ਰਿਹਾ ਸਾਰੇ ਪਾਸੇ ਜਿਹੜੀ ਐ ਇਲੈਕਸ਼ਨ ਆ ਪੀਸਫੁਲੀ ਜਿਹੜੀ ਚੱਲ ਰਹੀ ਆ ਕੋਈ ਪ੍ਰੋਬਲਮ ਨਹੀਂ ਆ ਸਾਡੀ ਜਿਹੜੀ ਫੋਰਸ ਆ ਅਲਰਟ ਆ ਗਈ ਸਾਰੇ ਅਲਰਟ ਹੋ ਕੇ ਸੀ ਡਿਊਟੀ ਕਰ ਰਹੇ ਆ 350 ਦੇ ਕਰੀਬ ਸਾਡੇ ਜਿਹੜੇ ਮੁਲਾਜ਼ਮ ਇਸ ਜਗ੍ਹਾ ਤੇ ਤਾਇਨਾਤ ਆ ਤੇ ਮੈਡਮ ਵੋਟਰਸ ਨੂੰ ਕੀ ਅਪੀਲ ਕਰਨੀ ਵੋਟਰਾਂ ਨੂੰ ਮੈਂ ਇਹੀ ਅਪੀਲ ਕਰਨੀ ਚਾਹੀਦੀ ਆ ਕਿ ਫੇਅਰ ਫੇਅਰ ਆਪਣਾ ਇਲੈਕਸ਼ਨ ਕਰਾਨੀ ਆ ਆਓ ਸਾਰੇ ਵੋਟ ਪਾ ਕੇ ਜਾਓ ਸਾਡੀ ਜਿਹੜੀ ਮੁਲਾਜ਼ਮਾ ਹੱਜੇਗਾ ਤੇ ਤਾਂ ਸਤਿਨਾਤ ਹੈਗੇ ਆ ਦੰਦ ਦੀ ਕਿਸੇ ਵੀ ਕਿਸਮ ਦੀ ਕੋਈ ਲੋੜ ਨਹੀਂ ਆ ਸ਼ਰਾਰਤੀ ਅੰਸਰਾਂ ਨੂੰ ਕੀ ਕਹਿਣਾ ਚਾਹੋਗੇ ਕਿਉਂਕਿ ਕਿਸੇ ਵੇਲੇ ਵੀ ਕੋਈ ਅਨਸਖਾ ਵੀ ਘਟਨਾਣਾ ਵਾਪਰੇ ਸ਼ਰਾਰਤੀ ਅੰਸਰਾਂ ਨੂੰ ਅਸੀਂ ਨੱਥ ਪਾਵਾਂਗੇ ਜੇ ਕੋਈ ਸ਼ਰਾਰਤ ਕਰੇਗਾ ਤਾਂ ਸਾਡੀ ਫੋਰਸ ਖੜੀ ਆ ਡੰਡਾ ਪਰੇਡ ਪੂਰੀ ਹੀ ਕਰਾਂਗੇ ਨੋ ਪ੍ਰੋਬਲਮ